ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਰਿਆ ਜੀ ਅੱਜ ਆਪਾਂ ਨੇ ਕਣਕ ਨੂੰ ਪਾਣੀ ਚੱਲਦਾ। ਇੱਕ ਮੋਟਰ ਪਹਿਲਾਂ ਚਲਾਈ ਵੀ ਤੀ ਜੀ, ਪਰਸੋਂ ਕੀ ਚੱਲ ਰਹੀ ਤੀ, ਇਹ ਕਰੀਏ ਅੱਜ ਚੱਲਦੀ। ਇਸ ਕਣਕ ਨੂੰ ਇੱਕ ਵੀ ਪਾਣੀ ਨਹੀਂ ਆਇਆ ਪਤਾ ਬਾਈ। ਕੋਰ ਵਾਹਣ ਕਹਿੰਦੇ ਆ ਜਿਸ ਨੂੰ, ਮੀਂਹ ਕਾ ਹੀ ਪਾਣੀ ਤੇ ਬਸ ਇਸ ਨੂੰ। ਮੈਂ ਲਾਇਆ ਬਾਈ ਪਾਣੀ। ਹਵਾ ਵੀ ਤੇਜ਼ ਦੱਸੀ ਵੀ ਅੱਜ, ਦੇਖੋ ਕਿਸ ਤਰ੍ਹਾਂ ਰਹਾ ਕੰਮ, ਗਿਰਾ ਕਣਕ ਬਚਾ ਕੇ ਆਪਣਾ। ਹਵਾ ਚੱਲਣੇ ਕਰਕੇ ਨਾ ਖੇਤ ਐਨ ਬੱਤ ਆ ਗਏ, ਚਿੱਟੇ ਹੋ ਗਏ। ਊਂ ਤਲੇ ਨਰਮਾਈ ਹੈ ਵੀ ਹੈ ਹਲੇ। ਵੀ ਜੇ ਨਰਮ ਜੇ ਮੈਂ ਪਾਣੀ ਫਿਰ ਜੇ ਚੱਲ ਹੱਲਦੀ ਨਹੀਂ ਕਣਕ ਫਿਰ। ਬਾਕੀ ਦੇਖਦੇ ਆਂ ਬਾਈ ਕਿਸ ਤਰ੍ਹਾਂ ਰਹੇਗਾ ਕੰਮਕਾਰ। ਹੋਰ ਬਾਈ ਠੀਕ ਠਾਕ ਆ ਸਾਰੇ? ਪਾ ਰਹੇ ਜੀ ਆਪਾਂ ਹਾਲੈਂਡ ਮਾ ਡੀਜ਼ਲ, ਜਾਏਂਗੇ ਫਿਰ ਰੋਟਾਵੇਟਰ ਮਾਰੇਂਗੇ ਬਾਈ ਮੱਕੀ ਵਾਲੇ ਖੇਤ ਮਾ। ਆਵੇਗੀ ਮਸ਼ੀਨ ਫਿਰ ਆਪਣੇ ਮੱਕੀ ਲਾਣ ਅੱਜ। ਆਵਾਂ ਸੈੱਟ ਜਾ ਕਰਕੇ ਖੇਤ ਰੋਟਾਵੇਟਰ ਗੈਲ। ਸੁਹਾਗਾ ਮਾਰਨਾ ਤਾ, ਸੁਹਾਗੇ ਤੇ ਮੈਂ ਚਾ ਰੋਟਾਵੇਟਰ ਮਾਰਦੇ ਆ ਥੋੜਾ ਥੋੜਾ ਲਾ ਕੇ ਤੇਜ਼ ਜਾ। ਸਾਫ ਜਿਹਾ ਹੋ ਜਾਏ ਖੇਤ। ਬਣ ਗਿਆ ਵਧੀਆ, ਬਹੁਤ ਵਧੀਆ ਖੇਤ ਬਣ ਗਿਆ। ਉਮੀਦ ਤੇ ਵਧੀਆ ਬਣ ਗਿਆ, ਇੰਨੀ ਉਮੀਦ ਨਹੀਂ ਤੀ ਵੀ ਵਧੀਆ ਬਣ ਜਾਏਗਾ। ਇਸ ਕਿੱਲੇ ਮਾ ਮਾਰ ਦਿਆ ਬਾਈ ਰੋਟਾਵੇਟਰ, ਦੇਖੋ ਵਧੀਆ ਬਣ ਗਿਆ। ਦੂਰ ਕਾ ਮਾਰਿਆ ਥੋੜਾ ਨਾ, ਡਾਕਰ ਰਾਸ ਪਰ ਹੈ ਕਿੱਲਾ। ਦੂਰ ਕਾ ਘੁਮਾ ਦੇ ਇਸ ਮਾ ਆਪਾਂ ਨੇ ਯਾਰ, ਬਰੀਕ ਹੋ ਗਿਆ ਉਹ। ਹਲਾਂ ਨੇ ਨਾ ਤਲੇ ਦੇ ਜੜਾਂ ਜੀ ਕੱਢ ਦਿੱਤੀਆਂ, ਥੋੜਾ ਹੋ ਗਿਆ ਤਾ ਖੇਤ, ਡਲਾ ਜਿਹਾ ਬਣ ਗਿਆ ਤਾ। ਉੱਪਰ ਵੈਸੇ ਦੇਖਾਂ ਮੈਂ ਗੇੜਾ ਦੇ ਕੇ, ਉਹ ਲੋੜ ਤਾਂ ਹੈ ਨਹੀਂ ਰੋਟਾਵੇਟਰ ਕੀ। ਉਹ ਮਸ਼ੀਨ ਵਾਲਾ ਕਹਿ ਰਿਹਾ ਬਾਈ ਸੁਹਾਗਾ ਮਾਰ ਦਿਓ ਕਹਾ। ਦੇਖਦਾ ਫਿਰ ਮਾੜਾ ਮਾੜਾ ਰੋਟਾਵੇਟਰ ਹੀ ਘੁਮਾ ਦਿਆਂ। ਡਲੀ ਇਸਮਾ ਵੀ ਹੈ ਥੋੜੀ ਬਹੁਤੀ। ਇਹ ਤਾਂ ਐਨ ਬਣਾ ਦਿਆ ਖੇਤ। ਲੈ ਬਾਈ ਸਤਨਾਮ ਬਾਈ ਨੂੰ ਬੁਲਾਇਆ ਤਾ ਆਪਾਂ ਨੇ ਰੋਟਾਵੇਟਰ ਵਾਸਤੇ, ਮਾੜਾ ਜਿਹਾ ਮਹਾਂ ਲਵਾਈ 10-20 ਮਿੰਟ, ਇਹ ਵੀ ਰਹਿ ਗਿਆ ਖੱਤਾ ਇੱਕ। ਆ ਗਿਆ ਬਾਈ ਮੱਕੀ ਵਾਲਾ। ਸਤਿ ਸ੍ਰੀ ਅਕਾਲ ਵੀਰ, ਕਿਆ ਹਾਲ ਹੈ ਵੀਰ? ਹੋਰ ਠੀਕ ਚੱਲਦਾ ਕੰਮ?
ਹਾਂਜੀ, ਹਾਂਜੀ, ਕੰਮ।
ਚਲੋ, ਹਵਾ ਬੜੀ ਹੈ ਯਾਰ ਅੱਜ, ਹਨਾ। ਪਿਆ ਬਾਈ ਖਾਦ ਬੀਜ ਆਪਣਾ 4511 ਮਾ, ਲਾਵਾਂ ਨੇੜੇ, ਲਾਵਾਂ ਬਾਈ ਨੂੰ ਬੀਜਣ। ਕਰਤੀ ਵੀਰ ਨੇ ਸੈਟਿੰਗ ਸਾਰੀ। ਖੇਤ ਕੇ ਹਿਸਾਬ ਕਰਨੀ ਪਵਾ ਬਾਈ, ਉਹ ਕਿਤੇ ਖੇਤ ਮਤਲਬ ਡੂੰਘਾ, ਕਿਤੇ ਉੱਚਾ ਲਾ ਲੈ ਬਾਹੀ ਕੇ ਹਿਸਾਬ। ਉਧਰ DAP ਖੋਲ ਲਿਆ ਆਪਾਂ ਨੇ NFL ਦਾ। ਹੋਰ ਲੰਬੜਦਾਰ, ਕਿਸ ਤਰ੍ਹਾਂ? ਐਨ ਵਧੀਆ। ਗੁੱਡੂ ਲੇਟ ਹੋ ਗਿਆ।
कोई दिक्कत नहीं, काम कर लीजिए।
ਲਓ ਜੀ, ਅੱਧੀ ਮੱਕੀ ਲੱਗ ਗਈ।
ਖਾਦ ਪਾ ਰਹੇ ਆ ਬਾਈ ਰਲਾ ਕੇ ਆਪਾਂ DAP ਅਰ ਸੁਪਰ, ਇੱਕ ਕੱਟਾ DAP ਦਾ, ਇੱਕ ਸੁਪਰ ਦਾ ਰਲਾ ਕੇ, ਯਾਨੀ ਡੇਢ ਕੱਟਾ ਉਹ DAP ਦਾ ਪੈ ਰਿਹਾ ਕਿੱਲੇ ਪਿੱਛੇ, ਡੇਢ ਪੈ ਰਿਹਾ ਸੁਪਰ ਦਾ। ਸਿਰੇ ਵਾਲੇ ਗੇੜੇ ਮਾਰਨੇ ਵਾਸਤੇ ਆਪਾਂ ਨੇ ਲਾਤੇ ਰੂਟਾਵੇਟਰ ਕੇ ਗੇੜੇ। ਤੇ ਲਾ ਦਿਆ ਬਾਈ ਰੂਟਾਵੇਟਰ ਦਾ ਗੇੜਾ, ਸਿਰੇ ਵਾਲੇ ਗੇੜੇ ਮਾਰੇਂਗੇ ਗੇੜਾ ਲਾ ਕੇ। ਯੋ ਉਰੇ ਨੂੰ ਲਾਵੇ ਆ ਬਾਈ ਗੇੜੇ, ਖਿੱਚਦਾ ਬਾਈ ਨੇ ਕੰਮ। ਦੇਖੋ ਬਾਈ, ਸਹੀ ਬਣ ਰਹੀਆਂ ਖਾਲੀਆਂ, ਨਰਮਾਈ ਹੈ ਵੀ ਹੈ, ਉਹ ਪਾਣੀ ਵੀ ਲਾਣਾ ਲੱਗੇ, ਗੱਲਾਂ ਦੋਏ ਹੈ। ਬਾਈ ਆਪੇ ਚਲਾ ਰਿਹਾ ਮਸ਼ੀਨ ਵੀਰ। ਦਿਓਲ ਫਾਰਮ ਬਾਈ, ਨਨੇੜੇ ਪਿੰਡ ਤੇ ਆਈ ਵੀ ਆ ਮਸ਼ੀਨ ਆਪਣੇ ਪਾ। ਆਪਣਾ ਠੇਕੇਦਾਰ ਹੈ ਬਾਈ ਹੈਪੀ, ਉਹਨੇ ਭੇਜੀ ਆਪਣੇ ਪਾ ਮਸ਼ੀਨ। ਲੇਬਰ ਆਈ ਗੰਨੇ ਵਾਲੀ ਆਪਣੇ ਪਾ, ਖਾਦ ਖੂਦ ਪਾਣੇ ਵਾਸਤੇ। ਠੀਕ ਹੈ, ਵਧੀਆ ਲੱਗ ਰਿਹਾ ਮੱਕੀ? ਚੱਲ ਵਧੀਆ। ਇਹ ਠੇਕੇਦਾਰ ਹੈ ਆਪਣਾ, ਇਹ ਲਵਾਣਾ ਮੱਕੀ, ਪਾਲਣੀ ਮੱਕੀ, ਵੱਢਣੀ, ਲਾਣੀ, ਸਾਰੀ ਜ਼ਿੰਮੇਵਾਰੀ ਦੀ ਇਸਕੀ।
तो मेरी जिम्मेदारी है, हम तो काम करेंगे ही करेंगे काम।
ਬਸ ਠੀਕ ਹੈ।
ट्रैक्टर आगे बढ़ाए।
ਹਾਂ।
जो इतने बजे वाले।
ਲਾ ਤੇ ਬਾਈ ਗੇੜੇ। ਆ ਗਿਆ ਬਾਈ ਵੀਰਾ, ਤਾਇਆ ਵੀ। ਹੋਰ ਤਾਏ ਕਿਸ ਤਰ੍ਹਾਂ?
ਠੀਕ ਹੈ।
ਹਾਂ, ਕਿਆ ਬਣ ਰਿਹਾ?
ਮੱਕੀ ਲਾ ਰਹੇ हैं।
ਪਾਣੀ ਕਾ ਕਿਸ ਤਰ੍ਹਾਂ ਕਣਕ ਕਾ? ਹਵਾ ਬਹੁਤ ਚੱਲ ਗਈ ਯਾਰ।
ਹੋ ਰਿਹਾ ਕੰਮ ਸਾਰਾ, ਤੇ ਹੁਣ ਜਾ ਹੀ ਸਾਰਾ ਹੋਆ।
ਨਹੀਂ, ਹੱਲੇਗੀ ਨਹੀਂ ਮੱਕੀ ਨਾ, ਮੱਕੀ ਕਹਿ ਰਿਹਾ ਕਣਕ।
ਨਾ, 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 ਕੋਈ ਨਹੀਂ ਹਿਲਦਾ।
ਕੱਟ ਕੱਟ ਪਾਣੀ ਦੀ तो कहना है।
ਕੁਛ ਨਹੀਂ ਬਣਦਾ।
ਚਲੋ।
ਚੱਲ ਰਿਹਾ ਬਾਈ ਕੰਮ, ਬਾਈ ਰਹਿ ਗਿਆ ਥੋੜਾ ਜਿਹਾ। ਵਧੀਆ ਖੇਤ ਬਣੇ ਵੇ ਤੇ ਬਾਈ ਕੇ ਪਸੰਦ ਆਏ, ਦਮ ਦੇ ਕੇ ਨਿਬੇੜਦਾ ਕੰਮ ਬਾਈ ਨੇ। ਭੱਜਾ ਹੀ ਬਹੁਤ ਆ ਟਰੈਕਟਰ। ਲਿਓ ਜੀ, ਲਾਸਟ ਗੇੜਾ ਦੇ ਕੇ ਆਪਾਂ ਨੇ ਕੱਢਤਾ ਟਰੈਕਟਰ ਰੂਟਾਵੇਟਰ ਵਾਲਾ ਬਾਹਰ। ਬਾਈ ਦਾ ਵੀ ਰਹਿ ਗਿਆ ਲਾਸਟ ਗੇੜਾ ਮਸ਼ੀਨ ਵਾਲੇ ਦਾ, ਵੀਰ ਦਾ। ਨਿਬੜ ਗਿਆ ਬਾਈ ਮੱਕੀ ਵਾਲਾ ਜਿਹੜੀ ਲਾਣੀ ਦੀ ਆਪਾਂ ਨੇ, ਬਾਕੀ ਲੱਗੇਗੀ ਦੂਏ ਖੇਤ ਮਾ, ਉਹ ਖੇਤ ਕੋ ਤਿਆਰ ਕਰਕੇ ਬੁਲਾਵੇਂਗੇ ਵੀਰ ਨੂੰ ਆਪਾਂ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਲਿਓ ਬਾਈ, ਨਿਬੜ ਗਿਆ ਬਾਈ ਦਾ, ਕੱਢ ਲਿਆ ਆਪਾਂ ਨੇ ਰੇਹ ਬੀਜ, ਹਿਸਾਬ ਕਿਤਾਬ ਹੋ ਗਿਆ। ਹੋਰ ਵੀਰ, ਠੀਕ ਹੈ?
ਹਾਂਜੀ, ਹਾਂਜੀ ਵੀਰ ਜੀ, ਰਾਜਪੁਰੇ ਦੇ ਵਿੱਚ ਬਿਜਾਈ ਕਰਾਉਣ ਦੇ ਲਈ ਕੰਟੈਕਟ ਕਰ ਲਿਓ। 99143 29100, 99147 19100, ਦੋਵਾਂ ਨੰਬਰਾਂ ਤੇ ਕੰਟੈਕਟ ਕਰ ਲਿਓ। ਸ਼ੰਭੂ ਏਰੀਆ ਦੇ ਵਿੱਚ ਆਪਣਾ ਨੇੜਾ ਪਿੰਡ ਹੈ।
ਹਾਂ, ਰਾਜਪੁਰਾ, ਘਨੌਰ, ਸ਼ੰਭੂ, ਸਾਰੇ ਏਰੀਏ ਮਾ।
ਹਾਂਜੀ, ਹਾਂਜੀ।
15-20 ਕਿਲੋਮੀਟਰ ਦਾ ਏਰੀਆ ਬਣ ਜਾ ਆਪਣਾ।
ਤੁਹਾਡਾ ਤਸੱਲੀ ਨਾਲ ਵਧੀਆ ਕੰਮ ਕਰਾਂਗੇ।
ਠੀਕ ਹੈ ਜੀ।
ਜਿੱਥੇ ਤੱਕ ਆਪਣਾ ਜ਼ੋਰ ਲੱਗਦਾ ਹੋਇਆ।
ਹਾਂ, ਬਾਈ ਦਾ ਕੰਮ ਬਹੁਤ ਵਧੀਆ ਬਾਈ। ਦੇਖੋ, ਨਵਾਂ ਸੰਦਾ ਹੈ, ਨਵੀਂ ਮਸ਼ੀਨ ਹੈ, ਹਨਾ? ਦੋ ਪੈਸੇ ਵੱਧ ਘੱਟ ਕੋਈ ਐਸੀ ਗੱਲ ਨਹੀਂ ਹੈ ਨਾ। ਐਨ ਵਧੀਆ, ਬਹੁਤ ਵਧੀਆ ਖੇਤ ਬਣਾਇਆ ਬਾਈ ਨੇ ਐਨ। ਠੀਕ ਹੈ ਵੀਰੇ, ਧੰਨਵਾਦ ਬਹੁਤ ਬਹੁਤ ਤੁਹਾਡਾ, ਟਾਈਮ ਕੱਢ ਕੇ ਆਏ ਤੁਸੀਂ ਥੋੜੇ ਜਿਹੇ ਕੰਮ ਪਿੱਛੇ ਇੰਨੀ ਦੂਰ ਤੇ, ਹੈਨਾ? ਠੀਕ ਹੈ ਵੀਰੇ।